ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸੱਤ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਂਦੇ ਹਾਂ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਹਾਂ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਵਿੰਦਰ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਸਰਾਂ, ਉਮਰ ਇੱਕ ਅੱਠ ਉੱਨੀ ਸੌ ਬਾਨਵੇਂ, ਪੜ੍ਹਾਈ convent educated and diploma in plumbing, ਭੈਣ ਇੱਕ ਏ, ਮੈਰਿਡ ਕੈਨੇਡਾ, ਕੰਮ ਕੈਨੇਡਾ ਵਿਜ਼ਟਰ ਵੀਜ਼ੇ ਤੇ ਮੁੰਡਾ ਕੈਨੇਡਾ ਗਿਆ ਏ, ਚਾਰ ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਕੈਨੇਡਾ ਪੀਆਰ ਹੋਵੇ ਜਾਂ ਫਾਈਲ ਅਪਲਾਈ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਸਿੱਖ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੈਚਲਰ, ਭਰਾ ਇੱਕ ਏ, ਪਿਤਾ ਐਕਸਪਾਇਰ ਨੇ ਜੀ। ਮਾਤਾ ਹਾਊਸਵਾਈਫ ਨੇ। ਕੁੜੀ ਤਲਾਕਸ਼ੁਦਾ ਏ ਜੀ, ਇਸ਼ੂਲੈਸ। ਮੰਗ ਏ ਪਰਿਵਾਰ ਦੀ ਮੁੰਡਾ ਪੜ੍ਹਿਆ ਲਿਖਿਆ ਹੋਵੇ, ਵੈਲ ਸੈਟਲ ਹੋਵੇ, ਭਾਵੇਂ ਐਨ ਆਰ ਆਈ ਹੋਵੇ, ਛੱਤੀ ਸਾਲ ਤੱਕ ਦੀ ਉਮਰ ਹੋਵੇ, ਕੱਦ ਪੰਜ ਫੁੱਟ ਨੌਂ ਇੰਚ ਤੱਕ ਹੋਵੇ। ਆਲ ਅਪਰ ਕਾਸਟ ਕੰਟੈਕਟ ਕਰ ਸਕਦੀਆਂ ਨੇ ਜੀ ਇਸ ਫੈਮਿਲੀ ਨੂੰ ਤੇ ਮੈਰਿਜ ਬਿਊਰੋ ਮਾਫ ਕਰਨ ਜੀ ਇਹਨਾਂ ਨੂੰ। ਤੇ ਪਰਿਵਾਰ ਦਾ ਦਿੱਤਾ ਗਿਆ ਜੀ ਨਾਲ ਨੰਬਰ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਆਪਣੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ, ਕਾਸਟ ਰਾਮਦਾਸੀਆ ਸਿੱਖ, ਉਮਰ ਤੇਰਾਂ ਸੱਤ ਉੱਨੀ ਸੌ ਨੱਬੇ, ਜਨਮ ਸਥਾਨ ਤੇ ਟਾਈਮ।
ਹਿਮਾਚਲ, ਊਨਾ, ਨੌਂ ਏਐਮ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਦਸ ਪਾਸ, ਭਰਾ ਏਕੇ ਅਨਮੈਰਿਡ ਏ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ ਜੀ, ਮਾਤਾ ਹਾਊਸ ਵਾਈਫ ਨੇ। ਰਾਧਾ ਸੁਆਮੀ ਫੈਮਿਲੀ ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਵੈਸ਼ਨੋ ਹੋਵੇ, ਨਸ਼ੇ ਤੋਂ ਰਹਿਤ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅਹਿਮਦਗੜ੍ਹ, ਕਾਸਟ ਐਸਸੀ, ਉਮਰ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ M A, BEd, E T T, short time divorced, ਭਰਾ ਦੋ ਨੇ, ਅਨਮੈਰਿਡ ਨੇ ਜੀ ਤੇ ਮਾਤਾ ਪਿਤਾ ਨੇ ਫੈਮਿਲੀ ਵਿੱਚ। ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ, ਲੁਧਿਆਣਾ ਤੇ ਸੰਗਰੂਰ ਜ਼ਿਲ੍ਹੇ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਰਾਮਗੜ੍ਹੀਆ, ਗੋਤ ਸੀਰਾ, ਉਮਰ ਇੱਕੀ ਸਾਲ, ਕੱਦ ਪੰਜ ਫੁੱਟ, ਰੰਗ ਸਾਫ਼, ਪੜ੍ਹਾਈ ਬੀਏ ਕੰਪਿਊਟਰ ਰਨਿੰਗ, ਭੈਣ ਇੱਕ ਸਟੱਡੀ ਕਰਦੀ ਪਈ ਹੈ ਜੀ। ਤੇ ਪਰਿਵਾਰ ਦੀ ਮੰਗ ਏ, ਮੁੰਡਾ ਆਸਟ੍ਰੇਲੀਆ ਜਾਂ ਕਿਸੇ ਹੋਰ ਵਧੀਆ ਕੰਟਰੀ ਦੇ ਵਿੱਚ ਹੋਵੇ ਤੇ ਗੁਰਸਿੱਖ ਫੈਮਿਲੀ ਤੋਂ ਹੋਵੇ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੰਦੀਪ ਕੌਰ, ਪਤਾ ਭੈਣੀ ਦੁਆਬਾ, ਲੁਧਿਆਣਾ, ਉਮਰ ਬਾਰਾਂ ਤਿੰਨ ਉੱਨੀ ਸੌ ਅਠਾਸੀ, ਕਾਸਟ ਜੱਟ ਸਿੱਖ, ਗੋਤ ਸੋਹੀ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ nursing in India, early learning, child care diploma in Canada, P R file processing, ਭਰਾ ਏਕੇ ਅਨਮੈਰਿਡ ਏ। ਤੇ ਪਰਿਵਾਰ ਦੀ ਮੰਗ ਏ ਜੀ, ਮੁੰਡਾ ਕੈਨੇਡਾ ਪੀਆਰ ਹੋਵੇ, ਵਰਕ ਪਰਮਿਟ ਜਾਂ ਵਿਜ਼ਟਰ ਵੀਜ਼ੇ ਤੇ ਹੋਵੇ। ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਪ੍ਰੀਤ ਸਿੰਘ, ਪਤਾ ਰਾਜਪੁਰਾ ਸਰਹੰਦ, ਕਾਸਟ ਜੱਟ ਸਿੱਖ, ਉਮਰ ਬੱਤੀ ਸਾਲ, ਕੱਦ ਛੇ ਫੁੱਟ ਇੱਕ ਇੰਚ, ਪੜ੍ਹਾਈ ਪਲੱਸ ਟੂ, ਆਈਟੀਆਈ ਵੈਲਡਰ, ਭਰਾ ਏਕੇ army retire and now S B I bank, ਪਿਤਾ ਆਰਮੀ ਤੋਂ ਰਿਟਾਇਰ ਨੇ, ਭੈਣ ਏਕੇ ਮੈਰਿਡ ਏ।
ਕੰਮ ਮੁੰਡਾ ਤਿੰਨ ਸਾਲ ਦੁਬਈ ਲਗਾ ਕੇ ਆਇਆ ਏ, ਇਟਲੀ ਦੇ ਪੇਪਰ ਲਗਾਏ ਹੋਏ ਨੇ, ਨਾਓ ਵਰਕਿੰਗ, ਅਠਾਰਾਂ ਹਜ਼ਾਰ ਸੈਲਰੀ ਏ ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਏ, ਤਾਂ ਦਿੱਤੇ ਗਏ ਫੈਮਿਲੀ ਦੇ ਨੰਬਰਾਂ ਤੇ ਤੁਸੀਂ ਕਾਲ ਜਾਂ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਰਿਸ਼ਤਾ ਸਾਡੀਆਂ ਵੀਡੀਓ ਦੇ ਵਿੱਚੋਂ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਏ, ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਏ ਜੀ। ਅਸੀਂ ਐਡ ਲਗਾ ਦਿੰਨੇ ਆ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।